ਸਮਰਾਲਾ ਦੇ ਪਿੰਡ ਬਗਲੀ ਕਲਾ ਵਿਖੇ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅਗਟਾਈ ਕਰੋੜ ਰੁਪਏ ਦੀ ਪਰਾਲੀ ਦਾ ਹੋਇਆ ਨੁਕਸਾਨ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਭਿਆਨਕ ਅਗ 2.5 ਕਰੋੜ ਰੁਪਏ ਦੀ ਪਰਾਲੀ ਦੀਆਂ ਗੱਠਾਂ ਹੋਈ ਸੜ ਕੇ ਸੁਆਹ ਅਗ ਲੱਗਣ ਦਾ ਕਾਰਨ ਨਾਲ ਦੇ ਖੇਤ ਵਿੱਚ ਮੱਕੀ ਦੀ ਨਾੜ ਨੂੰ ਲੱਗੀ ਅਗ ਦੱਸਿਆ ਜਾ ਰਿਹਾ ਹੈ ਸਮਰਾਲਾ ਦੇ ਨਜ਼ਦੀਕੀ ਪਿੰਡ ਬਗਲੀ ਕਲਾ ਚਨੌਕਿਲਿਆ ਚਬਣੀ ਪਰਾਲੀ ਦੀਆਂ ਗੱਠਾਂ ਦੇ ਡੰਪ ਨੂੰ ਭਿਆਨਕ ਅਗ ਲੱਗ ਗਈ ਜਿਸ ਵਿੱਚ ਕਰੀਬ 2.5 ਕਰੋੜ ਰੁਪਏ ਦੀਆਂ ਪਰਾਲੀ ਦੀਆਂ ਗਠਾਂ ਸੜ ਕੇ ਸੁਆਹ ਹੋ ਗਈਆਂ ਪਰਾਲੀ ਦੇ ਡੰਪ ਵਿੱਚ 800 ਟਨ ਪਰਾਲੀ ਦੀਆਂ ਗੱਠਾਂ ਪਈਆਂ ਸਨ ਜਿਸ ਵਿੱਚ 500 ਟਨ ਪਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਲਈ ਕਰੀਬ 20 ਤੋਂ 25 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗਿਆ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਗੱਡੀਆਂ ਨੂੰ ਲੁਧਿਆਣਾ ਮੰਡੀ ਗੋਬਿੰਦਗੜ ਦੁਰਾਹਾ ਸਮਰਾਲਾ ਅਤੇ ਖੰਨਾ ਤੋਂ ਬੁਲਾਇਆ ਗਿਆ ਕੀ ਨੰਬਰ ਜੋ ਸਮਝ ਗਏ ਕੀ ਲਿਖਣਾ ਇਹ ਵੀ ਆਪਣੀ ਪਰਾਲੀ ਜਲ ਲਈ ਸੀ ਪਾਰ ਬਾਂਡ ਦੀ ਜਾਂਦੀ ਹੈ ਅੱਜ ਕੀ ਦੇ ਨਾਮ ਤੇ ਦੰਤਾ ਹੈ ਜੀ ਕੀ ਦੇ ਦੰਤਾ ਇਹ ਪੜੀ ਆਪਣੇ 파ਟਨ ਦੋ ਜੀ ਭਾਈ ਤੇ ਆਪਣੇ ਦੀਪਕ ਭਾਈ ਨੇ ਹੁਸ਼ਾਰਬੋਤ ਨੇ ਇਹਦੇ ਖੂਤ ਚਾ ਗਏ ਅੱਗ ਲੱਗਣ ਦਾ ਕਾਰਨ ਇਹ ਦੇਖੋ ਜੀ ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਤੋਂ ਉਹਨਾਂ ਨੇ ਬੜਾਈ ਕੀਤੀ ਸੀ ਕੱਲ ਤੇ ਅੱਜ ਅਗਲਾਤੀ ਉਹਨਾਂ ਨੇ ਤੇ ਟਾਂਡੇ ਦੇ ਕਿਤੇ ਫਲੋ ਆ ਉੱਡ ਗਏ ਸਵੇਰ ਦੇ ਟਾਈਮ ਉਪਰ गिर ਗਿਆ ਤੇ ਇੱਕੋ ਦਮ ਅੱਗ ਫੜ ਲਈ ਹਵਾ ਜਿਆਦਾ ਤੇਜ਼ ਸੀ ਉਹਦੇ ਕਰਕੇ ਇੱਕੋ ਦਮ ਸਾਰੀ ਤਕਰੀਬਨ ਆਪਣਾ ਮਾਲ ਖੋ ਗਿਆ ਕਾਫੀ 8000 ਡੰਦੇ ਨੇ ਤੇ ਖੋ ਗਿਆ ਜੀ ਕਿੰਨੇ ਕੀ ਲੱਗੀ 10 ਕਾਸਟ ਆਈਏ 22 ਕਰੋੜ ਦੀ ਤੇ ਜਿਹੜਾ ਮਾਲ ਪਿਆ ਸੀ ਕਿੰਨਾ ਕੁ ਬਚ ਗਿਆ ਜੀ ਸੋ ਆਪਣਾ ਤਕਰੀਬਨ 300 ਡੰਦੇ ਦੇ ਰੇੜੇ ਬਚਿਆ ਹੈ ਅਭੀ ਡੇਢ ਘੰਟਾ ਹੋ ਗਿਆ ਉਹ ਕਿੱਥੇ ਲੈ ਕੇ ਜਾ ਰਹੇ ਨੇ ਤੇ ਆਪਣਾ ਇਹ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ ਤੁਹਾਡਾ ਦੇਖਾ ਇਹ ਫੈਕਟਰੀ ਨਾਲ ਜਿਹੜੀ ਫੈਕਟਰੀ ਹੈਗਾ ਜਿਮਾ ਗੱਲਬਾਤਾਂ ਇਹ ਤੁਸੀਂ ਮਾਸਟਰ ਹੋ ਕੇ ਪਤਾ ਕਿੰਨੇ ਦੇ ਰੇਟ ਚਾਹੁੰਦੇ ਇਹ ਆਪਣਾ 9 ਕਿੱਲੇ ਦਾ ਮਾਲ ਲੱਗਿਆ ਇਸ ਟਾਂ ਤੇ ਕੋਕਸ ਦਾ ਪ੍ਰਬੰਧ ਕੀਤਾ ਸੀ ਇਹ ਬੜੀ ਤੋਂ ਹਾਂਜੀ ਹਾਂਜੀ ਭਾਜੀ ਆਪਣਾ ਫਾਇਰ ਨੂੰ ਜਦ ਹੀ ਜਾਈ ਹੋਈ ਆ ਤੇ ਉਦੋਂ ਨਾਲ ਦੀ ਨਾਲੇ ਆਪਣੇ ਫਾਇਰ ਨੂੰ ਫੋਨ ਕੀਤਾ 5-10 ਮਿੰਟਾਂ ਦੇ ਆ ਗਈ ਸੀ ਇਹ ਆਉਦੋਂ ਆਪਣਾ ਹੈ ਨਹੀਂ ਸੀ ਇਹ ਵੀ ਕੋਈ ਦਿੱਕਤ ਨਹੀਂ ਸੀਗੀ ਦੇਖੋ ਪਹਿਲਾਂ ਵੀ ਆਪਾਂ ਇੱਕ ਦੰਪ ਤਾਂ ਲੱਗਿਆ ਨਹੀਂ ਹੋਇਆ ਜੀ ਕਿੰਨੇ ਕਿ ਸਮਾਂ ਚ ਇਹ ਆਪਣਾ ਹੋ ਗਿਆ ਜੀ ਅ ਨਵੰਬਰ ਦੇ ਜਾਨੀ ਕਿ ਲਾਸਟ ਦਾ ਹੋ ਕਰਿਆ ਸੀਗਾ ਇਹ ਆਪਾਂ ਨੇ ਇਹ ਐਨਸੀ ਤਾਂ ਉਹ ਨਹੀਂ ਉਹ ਦੇਖੋ ਆਪਣਾ ਕੁਝ ਨਹੀਂ ਹੈਗਾ ਭਾਜੀ ਜਿਵੇਂ ਹੁਣ ਆਪਣੇ ਸਾਡੇ ਅੰਦਰ ਬਸੇ ਜਿਨਾਂ ਪਰ ਮੈਨੂੰ ਕੁਝ ਨਹੀਂ ਆਉਂਦਾ ਨਹੀਂ ਲੈਣੀ ਹੋਈ ਜਾਂ ਭਾਜੀ ਉਹਨਾਂ ਨੂੰ ਪਤਾ ਹੈ ਭਾਜੀ ਉਹਨਾਂ ਨੂੰ ਪਤਾ ਜੀ ਜਿਹੜਾ ਨਾਮ ਅਮਰਪਾਲ ਸਿੰਘ ਦ੍ਰਾਈਵਰ ਦਾ ਸਮਰਾਲਾ ਸਟੇਸ਼ਨ ਦਾ ਸਮਰਾਲਾ ਅਗਲੇ ਕੀ ਹੈ ਤੇ ਕੀ ਕਰਨ ਲੱਗਦੇ ਨੇ ਭਾਜੀ ਅੱਗ ਜੀ ਮੰਨਦੇ ਦੱਸਣ ਦੇ ਸਰਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ ਉੱਥੋਂ ਉਹਦੇ ਉੜ ਕੇ ਚਿੰਗੜਾ ਇੱਧਰ ਪੈ ਗਿਆ ਜਿਵੇਂ ਦਸਰੇ ਨੂੰਰੇ ਇਹਨਾਂ ਦੀ ਪੁੱਛਿਆ ਕਿ ਵੀ ਕੀ ਗੱਲ ਹੋਈ ਆ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ ਬਾਕੀ ਅਜੇ ਪਤਾ ਨਹੀਂ ਬਈ ਇੱਕਦੋਂ ਤੋਂ ਡੰਪ ਇੱਥੇ ਲੱਗੇ ਹੋਇਆ ਵਾ ਡੰਪ ਦਾ ਨਹੀਂ ਪਤਾਇਆ ਕਦੋਂ ਤੋਂ ਲੱਗਿਆ ਆਇਆ ਵਾ ਅਸੀਂ ਤਾਂ ਅੱਜ ਬੁਝਾਉਣ ਆਏ ਆ ਸਾਨੂੰ ਤਾਂ ਤਾਂ ਪਤਾ ਵੀ ਉਹ ਡੰਪਾ ਕੋਈ ਇਹਨਾਂ ਨੇ ਪੁੱਤਾ ਪ੍ਰਬੰਧ ਕਿੱਥੋਂ ਸੀ ਅੱਗ ਬੁਝਾਉਣ ਦੇ ਜਾਂ ਕੋਈ ਉਹ ਉਹਦਾ ਹੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ ਉਧਰ ਸਾਈਡ ਤੇ ਆ ਪੱਠੇ ਤੋਂ ਇਹਨਾਂ ਨੇ ਹੀ ਜ਼ਿਆਦਾ ਬਣਾਇਆ ਹੋਇਆ ਉੱਥੋਂ ਹੀ ਲੈ ਕੇ ਆਉਂਦੇ ਆ ਜੀ ਪਾਣੀ ਅਸੀਂ ਇਸ ਵਾਰ ਬੋਲੇ ਕਿ ਨਾਲੀ ਵੀ ਵਗਰਾ ਵੀ ਕੱਟੀ ਜਾਂਦੀ ਉਹਦੇ ਲਈ ਹੋਈ ਇਹਨਾਂ ਨੇ ਕਿ ਨਹੀਂ ਉਹਦੇ ਬਾਰੇ ਜੀ ਪਾਰ ਅਫਸਰ ਨੂੰ ਪਤਾ ਹੋਊਗਾ ਸਾਡੇ ਹਰਦੀਪ ਸਿੰਘ ਜੀ ਨੂੰ ਇਹਨੇ ਕਿ ਕੱਟੀਆਂ ਲੱਗੀਆਂ ਕਿ ਤੁੰਗ ਹੁਣ ਤੋਂ ਤਕਰੀਬਨ ਗੱਡੀਆਂ ਸਾਡੀਆਂ 5-6 ਸਾਡੀਆਂ ਆਪਣੀਆਂ ਗੱਡੀਆਂ ਲੱਗ ਗਈਆਂ ਸਮਰਾਲੇ ਵਾਲੀ ਗੱਡੀ ਉਹ ਲੱਗ ਗਈ ਤੇ ਬਾਕੀ ਸਾਡੇ ਨਾਲ ਲੁਧਿਆਣਾ ਤੇ ਆਪਣੇ ਖੰਨਾ ਵੰਡਾ ਗਾੜੇ ਇਹ ਤੀ ਗੱਡੀਆਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸਾਡੇ ਕਿਨੇ ਕੋਈ ਤੁਹਾਨੂੰ ਕਾਲ ਆਈ ਸੀ ਤੁਹਾਨੂੰ ਕਾਲ ਸਾਡੇ ਦੇ 10:00 11:00 ਦੇ ਵਿੱਚ ਕਰੀ ਬਣਾਈ ਸੀ ਅੱਗੇ ਤੇ ਕੰਟਰੋਲ ਪਾ ਲਿਆ ਗਿਆ ਹੁਣ ਤੇ ਅੱਜ ਤੇ ਕੰਟਰੋਲ ਨਹੀਂ ਹਜੇ ਚੱਲ ਰਿਹਾ ਜੀ ਬਲਗਾਂ ਲੱਗੇ ਹੋਏ ਆ ਅੱਜ ਕਾਫੀ ਜ਼ਿਆਦਾ ਵਾਹਵਾ ਨਾ ਬੱਗ ਰਹੀ ਆ ਅੱਗੇ ਤੇ ਕਾਹਨੋਂ ਪੈ ਰਹੀ ਆ ਔਰ ਲੱਗੇ ਹੋਏ ਆ ਉਹਨੂੰ ਫਿਰ ਵੀ ਕੰਟਰੋਲ ਕੀਤਾ ਹੋਇਆ ਜੀ ਮੈਂ